ਤੁਹਾਨੂੰ ਸ਼ੰਭੂ ਬਾਰਡਰ ਦੀ ਦਿਖਾ ਰਹੇ ਹਾਂ, ਜਿੱਥੇ ਨਵਦੀਪ ਸਿੰਘ ਜਲਵੇੜਾ ਦਾ ਜਿਹੜਾ ਹੈ ਸਨਮਾਨ ਇੱਥੇ ਕੀਤਾ ਜਾਣਾ। ਤੇ ਮੈਂ ਰਿਕੁਐਸਟ ਕਰਾਂਗਾ ਕੈਮਰਾਮੈਨ ਨੂੰ ਦਿਖਾਉਣ ਕਿ ਸ਼ੰਭੂ ਬਾਰਡਰ ਦੇ ਉੱਤੇ ਮੋਰਚਾ ਲੱਗਿਆ ਹੋਇਆ, ਉਸ ਸਟੇਜ ਦੇ ਉੱਤੇ ਨਵਦੀਪ ਸਿੰਘ ਜਲਵੇੜਾ ਦੇ ਤਸਵੀਰਾਂ ਨੇ, ਜਿੱਥੇ ਕਿ ਨਵਦੀਪ ਸਿੰਘ ਜਲਵੇੜਾ ਜਾ ਰਹੇ ਨੇ।
ਵਾਟਰ ਕੈਨਨ ਵਾਲੇ ਨਵਦੀਪ ਸਿੰਘ ਜਲਵੇੜਾ ਦਾ ਸ਼ੰਭੂ ਬਾਡਰ ਦੀ ਸਟੇਜ ਤੋਂ ਸਨਮਾਨਿਤ ਕਰਦੇ ਹੋਏ ਕਾਕਾ ਸਿੰਘ ਕੋਟੜਾ, ਸਤਨਾਮ ਸਿੰਘ ਜੀ ਬਹਿਰੂ, ਜਸਵੀਰ ਸਿੰਘ ਜੀ ਸਿੱਧੂਪੁਰ, ਸਰਵਣ ਸਿੰਘ ਪੰਧੇਰ, ਪੂਰੀ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਸਮੁੱਚੀ ਲੀਡਰਸ਼ਿਪ। ਸੁਰਜੀਤ ਸਿੰਘ ਜੀ ਫੂਲ। ਅਭਿਮਨਿਊ ਕੋਹਾੜ ਜੀ, ਹਰਿਆਣਾ ਦੇ ਲੀਡਰ ਅਭਿਮਨਿਊ ਕੋਹਾੜ ਜੀ ਸਨਮਾਨਿਤ ਕਰਦੇ ਹੋਏ ਨਵਦੀਪ ਸਿੰਘ ਜਲਵੇੜਾ ਜੀ ਕੋ।
ਪਿੱਛੇ ਹੋ ਜਾਓ ਮੇਰੇ ਲਈ।
ਇਸ ਤੋਂ ਬਾਅਦ ਉਹ ਸਿੱਧਾ ਕਿਸਾਨ ਅੰਦੋਲਨ ਵਿੱਚ ਪਹੁੰਚੇ।
ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਨਵਦੀਪ ਜਲਵੇੜਾ ਦਾ ਸਨਮਾਨਿਤ ਕੀਤਾ ਗਿਆ।
ਤੇ ਇੱਕ ਸਰੋਪਾ ਇਧਰੋਂ ਦੋਵੇਂ ਦੇ
ਦੋਨਾਂ ਮੋਰਚਿਆਂ ਵੱਲੋਂ।
ਭਾਰੀ ਪਾਇਆ ਜਾ ਰਿਹਾ।
ਜੈ ਸਿੰਘ ਜੀ, ਜੈ ਸਿੰਘ ਜੀ ਕਿੱਥੇ ਨੇ? ਜੈ ਸਿੰਘ ਜੀ। ਹਾਂਜੀ, ਹਾਂਜੀ। ਹਾਂ, ਹੁਣ ਤੁਹਾਡੇ ਨਾਲ 2 ਮਿੰਟ ਆਪਣਾ ਵਿਚਾਰ ਸਾਂਝੇ ਕਰਨਗੇ ਨਵਦੀਪ ਜੀ, ਉਹਨਾਂ ਦਾ ਧੰਨਵਾਦ।
ਲਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਹਾਡਾ ਬੇੜਾ ਨਹੀਂ ਦੇ ਸਕਦੇ। ਇੰਨੀ ਸੰਖਿਆ ਦੇ ਤੁਸੀਂ ਕੱਲ ਕੋਲ ਦਿੱਤੀ, ਜਿਹੜੀ ਨੇ ਵੱਡੇ ਪੱਧਰ ਤੇ ਕੋਲ ਦਿੱਤੀ ਸਾਡੀ ਰਿਹਾਈ। ਬਾਣੀ ਨਾਲ ਜੁੜੋ, ਜਦੋਂ ਬਾਣੀ ਦੇ ਨਿਤਨੇਮੀ ਹੋਗੇ ਨਾ, ਉਦੋਂ ਲੜਨ ਦਾ ਬਲ ਮਿਲਦਾ ਆ। ਪੜੋ ਇਤਿਹਾਸ ਆਪਣੇ ਗੁਰੂਆਂ ਬਾਰੇ, ਪੜੋ ਵੀ ਹਾਂ ਕਿਵੇਂ ਸਾਡੇ ਗੁਰੂਆਂ ਨੇ ਰਾਜ ਲੈ ਕੇ ਆਇਆ ਸੀਗਾ, ਕਿਵੇਂ ਸਾਡੇ ਗੁਰੂਆਂ ਨੇ ਆਪਣੇ ਹੱਕ ਸੱਚ ਦਿੱਤੇ, ਇੰਨੀਆਂ ਵੱਡੀਆਂ ਵੱਡੀਆਂ ਤਸ਼ੱਦਦਾਂ ਝੱਲੀਆਂ, ਆਰਿਆਂ ਨਾਲ ਚਿਰਾਏ ਗਏ, ਚਰਖੜੀਆਂ ਤੇ ਚੜੇ, ਬੰਦ ਬੰਦ ਕਟਾਏ ਗਏ। ਬਾਬਾ ਬੰਦਾ ਸਿੰਘ ਬਹਾਦਰ ਦੇ ਬੱਚੇ ਦਾ ਕਾਰਜ ਉਹਨਾਂ ਦੇ ਮੂੰਹ ਤੇ ਪਾਇਆ ਗਿਆ। ਸਾਡੇ ਤੇ ਤਸ਼ੱਦਦ ਕੀ ਹੋਈ ਆ? ਉਹਨਾਂ ਦੇ ਨੋਹਾਂ ਵਰਗੀ ਵੀ ਨਹੀਂ ਹੋਈ, ਨੋਹਾਂ ਦੇ ਕੀੜੇ ਮਿੱਟੀ ਉਹਦੇ ਵਰਗੀ ਤਸ਼ੱਦਦ ਨਹੀਂ ਹੋਈ। ਤੇ ਸਾਡੇ ਕੋਲ ਤਾਂ ਐਨੇ ਐਨੇ ਸਾਡੇ ਸੂਰਮੇ ਨੇ ਜਿਨ੍ਹਾਂ ਤੋਂ ਸਾਨੂੰ ਜਜ਼ਬੇ ਮਿਲਦੇ ਨੇ। ਠੀਕ ਹੈ, ਅਸੀਂ ਅੱਜ ਮਾਡਰਨ ਹੋ ਗਏ, ਮਾਡਰਨ ਹੋਣਾ ਪੈਂਦਾ ਆ, ਟਾਈਮ ਨਾਲ ਮਾਡਰਨ ਵੀ ਹੋਣਾ ਪੈਂਦਾ ਆ, ਪਰ ਜੋ ਸਕੂਨ ਵਾਹਿਗੁਰੂ ਨਾਲ ਜੁੜ ਕੇ ਮਿਲਦਾ ਨਾ, ਉਹ ਕਿਤੇ ਨਹੀਂ ਮਿਲਦਾ। ਜੋ ਸਿਮਰਨ ਦੇ ਸਕੂਨ ਮਿਲੂਗਾ, ਉਹ ਕਿਤੇ ਨਹੀਂ ਮਿਲਦਾ। ਤੇ ਅਸੀਂ ਆਏ ਇਸ ਵਾਸਤੇ ਆ ਵੀ ਆਪਾਂ ਸੱਚਖੰਡ 'ਚ ਜਾਈਏ ਤੇ ਸਾਨੂੰ ਇਤਿਹਾਸ ਪੜ੍ਹਨੇ ਆ, ਕਿਉਂਕਿ ਸਰਕਾਰਾਂ ਦਾ ਜ਼ੋਰ ਲੱਗਿਆ ਹੋਇਆ ਪੰਥ ਨੂੰ ਵੀ ਖਤਮ ਕਰਨ ਨੂੰ ਤੇ ਆਪਣੀ ਖੇਤੀ ਨੂੰ ਵੀ ਖਤਮ ਕਰਨ ਨੂੰ। ਪੜ੍ਹਨਾ ਸੀ ਮਹਾਰਾਜਾ ਰਣਜੀਤ ਸਿੰਘ ਬਾਰੇ, ਪੜ੍ਹਨਾ ਸੀ ਬਾਬਾ ਬੰਦਾ ਸਿੰਘ ਬਾਰੇ, ਪੜ੍ਹਨਾ ਸੀ ਅਕਾਲੀ ਫੂਲਾ ਸਿੰਘ ਬਾਰੇ, ਪੜ੍ਹਨਾ ਸੀ ਹਰੀ ਸਿੰਘ ਨਲੂਏ ਬਾਰੇ। ਤੇ ਆਪਣੇ ਭੈਣਾਂ ਨੂੰ ਬੇਨਤੀ ਕਰਦੇ ਵੀ ਪੜ੍ਹੋ ਮਾਤਾ ਸੀਰ ਕੌਰ ਬਾਰੇ, ਪੜ੍ਹੋ ਮਾਤਾ ਗੁਜਰੀ ਬਾਰੇ, ਪੜ੍ਹੋ ਮਾਤਾ ਮਾਈ ਭਾਗੋ ਬਾਰੇ, ਪੜ੍ਹੋ ਆਪਣੀ ਰਾਣੀ ਬਾਰੇ, ਜਿੰਦਾ ਬਾਰੇ ਪੜ੍ਹੋ ਵੀ ਜਿਨ੍ਹਾਂ ਤੋਂ ਸਾਨੂੰ ਮੋਟੀਵੇਸ਼ਨ ਮਿਲਦੀ ਹੈ। ਮੋਟੀਵੇਸ਼ਨ ਮਿਲਦੀ ਹੈ ਸਾਨੂੰ ਸਾਡੀ ਭੈਣ ਨੇ ਜਦੋਂ ਕੰਗਣਾ ਰਣੌਤ ਦੇ ਮੂੰਹ ਤੇ ਥੱਪੜ ਮਾਰਿਆ ਏਅਰਪੋਰਟ ਦੇ ਉੱਤੇ, ਕੁਲਵਿੰਦਰ ਕੌਰ ਸਾਡੀ ਭੈਣ ਨੇ, ਸਾਨੂੰ ਉਹਨਾਂ ਤੋਂ ਮੋਟੀਵੇਸ਼ਨ ਲੈਣੀ ਚਾਹੀਦੀ ਆ। ਅਸੀਂ ਆਪਣੀ ਜੜ੍ਹਾਂ ਨਾਲ ਜੁੜ ਕੇ ਰਹਾਂਗੇ, ਇਤਿਹਾਸ ਨਾਲ ਜੁੜ ਕੇ ਰਹਾਂਗੇ, ਆਪਣੇ ਹੱਕ ਸੱਚ ਦੀ ਲੜਾਈ ਲੜਾਂਗੇ। ਤੇ ਹੱਕ ਸੱਚ ਦੀ ਲੜਾਈ ਸਾਡੇ ਗੁਰੂਆਂ ਨੇ ਕਿਹਾ ਵੀ ਹਾਂ ਆਪਾਂ ਹੱਕ ਸੱਚ ਦੇ ਪਿੱਛੇ ਆਪਾਂ ਸ਼ਹੀਦ ਵੀ ਹੋਣਾ ਆ, ਠੀਕ ਹੈ ਨਾ। ਸਾਡੇ ਪਹਿਲਾਂ ਵੀ ਗੁਰੂ ਸ਼ਹੀਦ ਹੁੰਦੇ ਆਏ ਆ ਤੇ ਸਾਰਿਆਂ ਨੇ ਆਪਣੇ ਹੱਕ ਸੱਚ ਪਿੱਛੇ ਏਕਾ ਕਰਕੇ ਇਸ ਲੜਾਈ ਨੂੰ ਜਿੱਤਣਾ ਆ। ਇਹ ਟਾਈਮ 'ਚ ਕੱਲ੍ਹ ਸੁਪਰੀਮ ਕੋਰਟ ਦੇ ਆਰਡਰ ਵੀ ਹੋਣੇ ਨੇ, ਬੈਰੀਕੇਡ ਵੀ ਖੁੱਲਣਗੇ ਤੇ ਸਰਕਾਰਾਂ ਨੂੰ ਕਹਿਣਾ ਚਾਹੁੰਦੇ ਆ ਵੀ ਇਹਦਾ ਹੱਲ ਕਰਿਆ ਜਾਵੇ ਗੱਲਬਾਤ ਨਾਲ, ਨਹੀਂ ਕਰਨਗੇ ਫਿਰ ਦਿੱਲੀ ਕੂਚ ਕਰਾਂਗੇ। ਪਰ ਹੁਣ ਦੀ ਵਾਰ ਮੋਦੀ ਸੋਚ ਲੈ ਸਮਾਰ ਕੇ ਵੀ 5 ਸਾਲ ਵਾਸਤੇ ਆਵਾਂਗੇ, ਅੱਧਾ ਕੁ ਤੇਰੇ ਪਾਪ ਦਾ ਘੜਾ ਫੁੱਟ ਗਿਆ, ਅੱਧਾ ਕੁ ਤੇਰਾ ਫੋੜ ਕੇ ਤੈਨੂੰ ਜਮਾ ਰਫਾ ਦਫਾ ਕਰਕੇ ਆਵਾਂਗੇ ਅਗਲੀ ਵਾਰ ਇਲੈਕਸ਼ਨਾਂ ਦੇ ਅੰਦਰ, ਤੇ ਸਾਡਾ ਹੱਲ ਕੀਤਾ ਜਾਵੇ। ਕੋਈ ਵਾਧਾ ਘਾਟਾ ਬੋਲਿਆ ਗਿਆ ਹੋਵੇ, ਕਿਸੇ ਦੀ ਸ਼ਾਨ ਦੇ ਖਿਲਾਫ ਬੋਲਿਆ ਗਿਆ ਹੋਵੇ, ਨਾ ਸਮਝ ਬੱਚਾ ਸੋਚ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਰਾਓ, ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਇਸ ਪਰਿਵਾਰ ਦਾ ਧੰਨਵਾਦ ਕਰਦਾ ਜਿਨ੍ਹਾਂ ਕਿਸਾਨੀ ਵਾਸਤੇ ਸਭ ਕੁਝ ਕੀਤਾ। ਔਰ ਅੱਜ ਜਿਵੇਂ ਤੁਸੀਂ ਪੂਰਾ ਸਮਾਂ ਕੱਢ ਕੇ ਸਾਥ ਦਿੱਤਾ, ਧੰਨਵਾਦ ਕਰਦਾ। ਪ੍ਰੈਸ ਨੇ ਕੋਈ ਗੱਲਾਂ ਪੁੱਛਣੀਆਂ ਹੋਣ, ਇੱਥੇ ਬਹਿ ਜਾਂਦੇ ਆ, ਪੁੱਛ ਲਿਓ। ਤੁਹਾਡਾ ਆਇਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜਿਹੜਾ ਸਾਡੇ ਨਾਲ ਜੁੜ ਚੁੱਕੇ ਨੇ।